ਪੰਜਾਬ ਵਿੱਚ ਤੇਜ਼ੀ ਨਾਲ ਮੌਸਮ ਬਦਲ ਰਿਹਾ ਹੈ ਬਦਲਦਾ ਮੌਸਮ ਲੋਕਾਂ ਨੂੰ ਕਈ ਬਿਮਾਰੀਆਂ ਦਾ ਸ਼ਿਕਾਰ ਵੀ ਬਣਾ ਰਿਹਾ ਹੈ ਇਹਨਾਂ ਬਿਮਾਰੀਆਂ ਵਿੱਚ ਡੇਂਗੂ ਅਤੇ ਚਿਕਨਗੁਨੀਆ ਸ਼ਾਮਲ ਹੈ ਜੋ ਕਿ ਤੇਜ਼ੀ ਨਾਲ ਫੈਲ ਰਿਹਾ ਹੈ ਡੇਂਗੂ ਅਤੇ ਚਿਕਨਗੁਨੀਆ ਤੋਂ ਪੀੜਤ ਮਰੀਜ਼ਾਂ ਦੀ ਸਰਕਾਰੀ ਹਸਪਤਾਲਾਂ ਵਿੱਚ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ ਸਿਹਤ ਵਿਭਾਗ ਦੇ ਅਤੇ ਨਗਰ ਨਿਗਮ ਵੱਲੋਂ ਟੀਮਾਂ ਬਣਾ ਕੇ ਫੋਗਿੰਗ ਕਾਰਵਾਈ ਜਾਰੀ ਹੈ ਤਾਸ ਦੇ ਇਹ ਇਸਤਾਨ ਨੰਬਰ ਮਹੀਨੇ ਦੀ 5 ਤਰੀਕ ਤੱਕ ਪੰਜਾਬ ਵਿੱਚ ਡੇਂਗੂ ਦੇ 2625 ਅਤੇ ਚਿਕਨ ਗੁਨੀਆਂ ਦੇ ਸੈਂਕੜੇ ਕੇਸ ਪੋਜ਼ਿਟਿਵ ਆ ਚੁੱਕੇ ਨੇ ਡੇਂਗੂ ਦਾ ਕਹਿਰ ਪੰਜਾਬ ਵਿੱਚ ਸਭ ਤੋਂ ਵੱਧ ਪਟਿਆਲਾ ਅਤੇ ਲੁਧਿਆਣਾ 'ਚ ਦੇਖਣ ਨੂੰ ਮਿਲ ਰਿਹਾ ਹੈ ਡੇਂਗੂ ਅਤੇ ਚਿਕਨ ਗੁਨੀਆਂ ਤੋਂ ਬਚਣ ਲਈ ਮੱਛਰ ਪੈਦਾ ਕਰਨ ਵਾਲੇ ਸੋਮਿਆਂ ਨੂੰ ਖਤਮ ਕਰੋ ਕਿਸੇ ਵੀ ਜਗ੍ਹਾ ਤੇ ਪਾਣੀ ਖੜਨ ਨਾ ਦਿਓ ਉਲਟੀਆਂ ਜਾਂ ਦਸਤ ਹੋਣ ਦੀ ਸੂਰਤ ਵਿੱਚ ਔਰ ਆਰਐਸਸੀ ਵਰਤੋ ਕਰੋ ਓਰਐਸਸੀ ਆਪੇ ਪਾਗ ਵੱਲੋਂ ਮੁਫਤ ਦਿੱਤਾ ਜਾ ਰਿਹਾ ਤੇ ਘਰ ਵਿੱਚ ਆਸਾਨੀ ਨਾਲ ਬਣਾਇਆ ਜਾ ਸਕਦਾ ਇਸ ਦਿਨ ਨਾ ਹੀ ਬਾਹਰ ਖੁੱਲੇ ਵਿੱਚ ਟਾਇਲਟ ਕਰਨ ਨਾ ਜਾਓ ਤੇ ਪਾਣੀ ਉਬਾਲ ਕੇ ਪਿਓ ਪਾਣੀ ਸਾਫ ਕਰਨ ਲਈ ਸਿਹਤਿ ਪਾਗ ਵੱਲੋਂ ਕਲੋਰੀਨ ਦੀਆਂ ਗੋਲੀਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ ਨੇ ਇਸ ਦੇ ਨਾਲ ਹੀ ਪਾਣੀ ਉਬਾਲ ਕੇ ਪਿਓ ਆੜੇ ਦਿਵਾਲੇ ਦੀ ਸਫਾਈ ਰੱਖੋ ਘਰ ਵਿੱਚ ਪਏ ਕਬਾਰ ਤੇ ਸਮਾਨ ਨੂੰ ਹਟਾਓ ਘਰ ਦੇ ਨੇੜੇ ਖੜੇ ਪਾਣੀ ਵਿੱਚ ਕਾਲੇ ਤੇਲ ਦਾ ਛਿੜਕਾ ਦਿਓ कलਕਰਦੇ ਹੋਏ ਡਾਕਟਰ ਨੇ ਅੱਗੇ ਦੱਸੇ ਕਿ ਪਾਣੀ ਖੜਨ ਵਾਲੀਆਂ ਥਾਵਾਂ ਤੇ ਸਪਰੇਅ ਕੀਤੀ ਜਾਣੀ ਚਾਹੀਦੀ ਹੈ ਸਿਹਤ ਵਿਭਾਗ ਦੀਆਂ ਟੀਮਾਂ ਵੱਲੋਂ ਸਰਵੇ ਦੌਰਾਨ ਕਈ ਥਾਵਾਂ ਤੇ ਡੇਂਗੂ ਦਾ ਲਾਰਵਾ ਪਾਇਆ ਗਿਆ ਜਿਸ ਨੂੰ ਮੌਕੇ ਤੇ ਹੀ ਨਸ਼ਟ ਕਰਵਾ ਦਿੱਤਾ ਗਿਆ ਟੀਮ ਮੈਂਬਰਾਂ ਵੱਲੋਂ ਲੋਕਾਂ ਨੂੰ ਡੇਂਗੂ ਤੋਂ ਬਚਾਅ ਸੰਬੰਧੀ ਸਾਵਧਾਨੀਆਂ ਬਾਰੇ ਦੱਸਿਆ ਜਾ ਰਿਹਾ ਹੈ ਸਿਹਤ ਵਿਭਾਗ ਵੱਲੋਂ ਸਹਿਯਕ ਹਸਪਤਾਲ ਬਠਿੰਡਾ ਵਿਖੇ ਡੇਂਗੂ ਤੋਂ ਪੇਂਡ ਪਿੰਡਾਂ ਦੇ ਇਲਾਜ ਲਈ ਡੇਂਗੂ ਵਾਰਦੀ ਵਸਤਾ ਵੀ ਕਰ ਦਿੱਤੀ ਗਈ ਹੈ ਜੇਕਰ ਕਿਸੇ ਵਿਅਕਤੀ ਨੂੰ ਡੇਂਗੂ ਬੁਖਾਰ ਦੇ ਲੱਛਣ ਜਿਸ ਵਿੱਚ ਤੇਜ਼ ਬੁਖਾਰ ਸਿਰਦਰਦ ਮਾਸਪੇਸ਼ੀਆਂ ਵਿੱਚ ਦਰਦ ਅੱਖਾਂ ਦੇ ਪਿਛਲੇ ਹਿੱਸੇ ਵਿੱਚ ਦਰਦ ਚਮੜੀ ਤੇ ਦਾਣੇ ਆਦੀ ਨਜ਼ਰ ਆ ਰਹੇ ਨੇ ਤਾਂ ਤੁਹਾਨੂੰ ਡਾਕਟਰ ਨਾਲ ਸੰਪਰਕ ਕਰੋ ਟੈਸਟ ਕਰੋ ਜੇਕਰ ਦਵਾਈ ਖਾਣੀ ਹੈ ਤਾਂ ਸਿਰਫ ਪੈਰਾਸੀਟਾਮੋਲ ਹੀ ਖਾਓ ਜਦੋਂ ਤੱਕ ਤੁਹਾਨੂੰ ਪਤਾ ਨਾ ਲੱਗ ਜਾਵੇ ਕਿ ਚਿਕਨ ਜਾਂ ਫਿਰ ਡੇਂਗੂ ਹੈ ਤਾਂ ਉਦੋਂ ਤੱਕ ਕੋਈ ਹੋਰ ਦਵਾਈ ਨਾ ਖਾਓ نیشنل ਹੈਲਥ ਮਿਸ਼ਨ ਡਾਟੇ ਅਨੁਸਾਰ ਪੰਜਾਬ ਵਿੱਚ ਡੇਂਗੂ ਦੇ ਕੇਸਾਂ ਦੇ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ 2019 ਵਿੱਚ 10279 ਕੇਸ ਪੋਜ਼ਿਟਿਵ ਆਏ ਸਨ ਤੇ 14 ਲੋਕਾਂ ਦੀ ਮੌਤ ਹੋਈ ਸੀ 2020 ਵਿੱਚ 8435 ਪੋਜ਼ਿਟਿਵ ਸੀ ਤੇ 22 ਲੋਕਾਂ ਦੀ ਮੌਤ ਹੋਈ ਸੀ 2021 ਵਿੱਚ 2390 ਦੇ ਕਰੀਬ ਜਿਹੜੇ ਕੇਸ ਪੋਜ਼ਿਟਿਵ ਅਤੇ 55 ਲੋਕਾਂ ਦੀ ਮੌਤ ਹੋਈ ਸੀ 2022 ਵਿੱਚ 11030 ਕੇਸ ਪੋਜ਼ਿਟਿਵ ਸਨ ਤੇ 43 ਲੋਕਾਂ ਦੀ ਮੌਤ ਹੋਈ ਸੀ 2023 ਵਿੱਚ 13687 ਕੇਸ ਪੋਜ਼ਿਟਿਵ ਅਤੇ 39 ਲੋਕਾਂ ਦੀ ਮੌਤ ਹੋਈ ਸੀ 2024 ਵਿੱਚ ਬਾਰ 60 ਕੇਸ ਪੋਜ਼ਿਟਿਵ ਤੇ 13 ਲੋਕਾਂ ਦੀ ਮੌਤ ਸੀ 2025 ਵਿੱਚ 11825 ਕੇਸ ਪੋਜ਼ਿਟਿਵ ਤੇ 7 ਲੋਕਾਂ ਦੀ ਮੌਤ ਹੋਈ ਸੀ ਚਿਕਨਗੁਨੀਆ ਦੇ ਕੇਸਾਂ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ 2025 ਵਿੱਚ 37 ਕੇਸ ਜਿਹੜੇ ਕਿ ਚਿਕਨਗੁਨੀਆ ਦੇ ਸਾਹਮਣੇ ਆਏ ਨੇ जिला सेहत अफसर डॉक्टर ऊषा गोविंद ਦੱਸੇ ਕਿ ਮੀਂਹ ਦੇ ਮੌਸਮ ਕਾਰਨ ਮੱਛਰਾਂ ਦੀ ਪੈਦਾਵਾਰ ਵਿੱਚ ਵਾਧਾ ਹੋ ਰਿਹਾ ਹੈ ਘਰ ਦੀਆਂ ਛੱਤਾਂ ਤੇ ਪਏ ਕਬਾਲ ਰਟਾਇਰਾਂ ਵਿੱਚ ਪਾਣੀ ਖੜ੍ਹਨ ਨਾਲ ਡੇਂਗੂ ਮੱਛਰ ਪੈਦਾ ਹੋਣ ਦਾ ਖਤਰਾ ਵੱਧ ਰਿਹਾ ਹੈ ਇਸ ਲਈ ਡੇਂਗੂ ਬੁਖਾਰ ਤੋਂ ਖੁਦ ਨੂੰ ਆਪਣੇ ਪਰਿਵਾਰ ਤੇ ਸਮਾਜ ਨੂੰ ਬਚਾਉਣ ਲਈ ਹਰ ਕਿਸੇ ਦੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਆਲੇ ਦੁਆਲੇ ਦੀ ਸਫਾਈ ਰੱਖੀ ਜਾਵੇ ਮੱਛਰ ਪੈਦਾ ਕਰਨ ਦੇ ਸੌਮਿਆਂ ਦਾ ਖਾਤਮਾ ਕੀਤਾ ਜਾਵੇ ਸਰਕਾਰੀ ਦਫ਼ਤਰਾਂ ਵਿੱਚ ਹਰ ਸ਼ੁੱਕਰਵਾਰ ਨੂੰ ਡਰਾਈਡੇ ਮਨਾਇਆ ਜਾਵੇਗਾ ਇਸ ਦੌਰਾਨ ਘਰ ਵਿੱਚ ਮੌਜੂਦਾ ਕੁੱਲਵਾਂ ਫ੍ਰੀਜ ਜਦੀ ਟਰੇ ਮੱਛੀਆਂ ਲਈ ਰੱਖੇ ਪਾਣੀ ਦੇ ਕਟੋਰੇ ਆਦਿ ਦੀ ਸਫਾਈ ਕੀਤੀ ਜਾਵੇ ਤੇ ਘਰ ਵਿੱਚ ਬਾਧੂ ਪੇਖਬਾਰ ਦਾ ਸਮਾਨ ਖਤਮ ਕੀਤਾ ਜਾਵੇ ਇਸ ਦੇ ਨਾਲ ਹੀ ਘਰ ਦੇ ਨੇੜੇ ਖੜੇ ਪਾਣੀ ਤੇ ਛੱਪੜ ਆਦਿ ਵਿੱਚ ਹਰ ਹਫਤੇ ਕਾਲੇ ਤੇਲ ਦਾ ਛੜਕਾ ਦਿੱਤਾ ਜਾਣਾ ਚਾਹੀਦਾ ਹੈ ਤਾਂ ਜੋ ਮੱਛਰ ਦੇ ਲਾਰਵੇ ਨੂੰ ਖਤਮ ਕੀਤਾ ਜਾ ਸਕੇ